ਮੈਂ Sunita Garg, Garg Typhoid Clinic, Takshil ਚੌਂਕ, ਬਰਨਾਲਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ ਐਪਲ ਵਿਨੇਗਰ ਬਾਰੇ, ਜਿਹੜੇ ਕਿ ਇਹਦੇ ਨਾਲ ਆਪਣੀ ਬਾਡੀ ਨੂੰ ਕੀ ਫਾਇਦੇ ਹੁੰਦੇ ਹਨ, ਕੀ ਬੈਨੀਫਿਟ ਹੁੰਦੇ ਹਨ। ਤਾਂ ਇਹਦੇ ਵਿੱਚ ਕੀ ਹੁੰਦਾ ਗਾ ਵੀ ਇਹ ਐਂਟੀ ਫੰਗਲ, ਐਂਟੀ ਬੈਕਟੀਰੀਅਲ ਗੁਣ ਪਾਏ ਜਾਂਦੇ ਨੇ ਇਹਦੇ ਵਿੱਚ। ਤਾਂ ਇਹਦੇ ਆਪਣੇ ਬਾਡੀ ਲਈ ਕਾਫੀ ਫਾਇਦੇ ਹੁੰਦੇ ਹਨ, ਜਿਵੇਂ ਕਿ ਆਪਣਾ ਕੈਲਸਟ੍ਰੋਲ ਜਿਹਦਾ ਵੱਧਦਾ ਗਾ, ਉਹਨੂੰ ਵੀ ਠੀਕ ਕਰਦਾ, ਜਾਂ ਹਾਰਟ ਦੀ ਪ੍ਰੋਬਲਮ ਹੁੰਦੀ ਆ, ਜਾਂ ਮਤਲਬ ਕਿ ਜਿਵੇਂ ਕਿਡਨੀ ਦੀ ਪ੍ਰੋਬਲਮ ਆ ਜਾਂਦੀ ਹੈਗੀ, UTI ਦੀ ਆ, ਯੂਰਨ ਇਨਫੈਕਸ਼ਨ ਹੋ ਜਾਂਦੀ ਆ, ਉਹਦੇ ਵਾਸਤੇ ਵੀ ਬਹੁਤ ਵਧੀਆ ਇਹਦਾ ਰਿਜ਼ਲਟ ਆ। ਦੂਸਰੇ ਨੰਬਰ 'ਤੇ ਆ ਜਾਂਦਾ ਜਿਵੇਂ ਸ਼ੂਗਰ ਦੇ ਪੇਸ਼ੈਂਟ ਆ, ਜਿਨ੍ਹਾਂ ਦੀ ਇਨਸੂਲਿਨ ਨਹੀਂ ਬਣਦਾ ਹੈਗਾ ਜਾਂ ਘੱਟ ਬਣਦਾ, ਉਹਦੇ ਵਾਸਤੇ ਵੀ ਬਹੁਤ ਹੀ ਫਾਇਦੇਮੰਦ ਆ ਸ਼ੂਗਰ ਦੇ ਪੇਸ਼ੈਂਟਾਂ ਲਈ ਐਪਲ ਵਿਨੇਗਰ। ਤਾਂ ਦੂਸਰੇ ਨੰਬਰ 'ਤੇ ਆ ਜਾਂਦਾ ਜਿਵੇਂ ਸਕਿਨ ਅਲਰਜੀ ਆ, ਸਕਿਨ ਵਾਸਤੇ, ਸਕਿਨ ਵਾਲਿਆਂ ਲਈ ਵੀ ਬਹੁਤ ਵਧੀਆ। ਐਕਣੇ ਹੁੰਦੇ ਆ ਫੇਸ 'ਤੇ, ਉਹ ਵੀ ਠੀਕ ਹੁੰਦੇ ਆ ਇਹਦੇ ਨਾਲ, ਇਹਦਾ ਲਾਉਣ ਨਾਲ। ਉਹਦੇ ਵਿੱਚ ਥੋੜ੍ਹਾ ਜਿਹਾ ਨਾ ਜਿਵੇਂ ਗਲੈਸਰੀਨ ਵਗੈਰਾ ਮਿਲਾ ਕੇ ਫਿਰ ਲਾ ਲਓ ਇਹ, ਤਾਂ ਉਹਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਦਾ ਗਾ। ਤਾਂ ਡਾਇਰੈਕਟ ਨਹੀਂ ਲਾਉਣਾ, ਨਾ ਹੀ ਡਾਇਰੈਕਟ ਪੀਣਾ ਗਾ। ਜੇ ਪੀਣਾ ਤਾਂ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚਮਚ ਵਿਨੇਗਰ ਦਾ ਪਾਉਣਾ ਗਾ, ਤਾਂ ਉਹ ਵੀ ਕੱਚ ਦੇ ਗਲਾਸ 'ਚ ਪਾ ਕੇ ਉਹਦਾ ਪੀਣਾ ਗਾ। ਪੀਣਾ ਵੈਸੇ ਖਾਲੀ ਪੇਟ ਆ। ਜੇ ਫਿਰ ਵੀ ਕਿਸੇ ਲੋੜ 'ਤੇ ਕਿਸੇ ਦੇ ਨਹੀਂ ਸੂਟ ਕਰਦਾ ਸੁਬਾਹ ਦੇ ਟਾਈਮ 'ਤੇ, ਤਾਂ 3-4 ਘੰਟੇ ਹੋ ਜਾਣ ਖਾਣਾ ਖਾਧੇ ਨੂੰ, ਫਿਰ ਇਹ ਲੈਣਾ ਗਾ। ਤਾਂ ਹੋਰ ਵੀ ਕਾਫੀ ਪ੍ਰੋਬਲਮ, ਜਿਵੇਂ ਕਿ weight loss ਹੋਣਾ, ਜੇ ਆਪਾਂ ਪ੍ਰੋਪਰ ਲੈਂਦੇ ਰਹੀਏ ਤਾਂ ਇਹਦੇ ਨਾਲ weight loss ਵੀ ਹੋ ਜਾਂਦਾ ਗਾ ਵਧੀਆ। ਜਿਵੇਂ ਸਕਿਨ 'ਤੇ ਚਰਬੀ, ਬਾਡੀ 'ਤੇ ਚਰਬੀ ਚੜ੍ਹੀ ਹੁੰਦੀ ਆ, ਕਿਸੇ ਹਿਸਾਬ ਨਾਲ ਨਹੀਂ ਸੈਟਿੰਗ ਆਉਂਦੀ ਹੈਗੀ, ਜ਼ਿਆਦਾ ਹੀ weight ਵਧੀ ਜਾਂਦਾ ਗਾ, ਤਾਂ ਉਹਦੇ ਲਈ ਵੀ ਬਹੁਤ ਬੈਨੀਫਿਟ ਹੈਗਾ। ਤਾਂ ਇਹ ਜ਼ਰੂਰ ਯੂਜ਼ ਕਰੋ, ਇਹਦੇ ਬਹੁਤ ਹੀ ਫਾਇਦੇ ਨੇ। ਬਸ ਇਹੀ ਆ ਵੀ ਇਹ ਡਾਇਰੈਕਟ ਨਹੀਂ ਲੈਣਾ ਹੈਗਾ, ਇਹ ਪਾਣੀ ਦੇ ਵਿੱਚ ਹੀ ਘੋਲ ਕੇ ਲੈਣਾ ਗਾ। ਤਾਂ ਇਹਦੇ ਮਤਲਬ ਕਿ ਇਹ ਇੱਕ ਤਰ੍ਹਾਂ ਦਾ ਐਸਿਡ ਹੀ ਹੁੰਦਾ ਗਾ, ਤਾਂ ਇਸ ਕਰਕੇ ਇਹਨਾਂ ਦੇ ਤੁਸੀਂ ਫਾਇਦੇ ਲਓ। ਤਾਂ ਬਾਕੀ ਫਿਰ ਵੀ ਜੇ ਤੁਹਾਨੂੰ, ਸਾਡੇ ਕੋਲ ਪੇਸ਼ੈਂਟ ਆਉਂਦੇ ਆ ਜਿਹੜੇ ਕਿ ਬਹੁਤ ਵਧੀਆ ਇਹਦੇ ਨਾਲ ਠੀਕ ਹੋਏ ਨੇ, ਜੇ ਤੁਹਾਨੂੰ ਫਿਰ ਵੀ ਲੱਗਦਾ ਤਾਂ ਤੁਸੀਂ ਆਪਣਾ ਰਿਜ਼ਲਟ ਲੈਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।